ਸਰੀਰ ਦਾ ਰੱਖਿਆ ਚੱਕਰ ਆਪਾਂ ਕਿਵੇਂ ਬਣਾਉਣਾ ਆ, ਇਹ gurbani ਦੇ ਵਿੱਚ ਸਾਨੂੰ ਤਰੀਕਾ ਦੱਸਿਆ ਹੈ। ਜਦੋਂ ਸਾਡੇ ਸਰੀਰ ਦਾ ਰੱਖਿਆ ਚੱਕਰ ਬਣਿਆ ਨਹੀਂ ਹੁੰਦਾ, ਉਦੋਂ ਹੀ ਸਾਡੇ ਅੰਦਰ ਨੈਗੇਟਿਵਿਟੀ ਆਉਂਦੀ ਆ। ਉਸ ਨੈਗੇਟਿਵਿਟੀ ਦੇ ਕਾਰਨ ਸਾਡਾ ਤਨ ਵੀ ਬਿਮਾਰ ਹੋ ਜਾਂਦਾ, ਰੋਗ ਲੱਗਣੇ ਸ਼ੁਰੂ ਹੋ ਜਾਂਦੇ, ਸਾਡੇ ਮਨ ਦੇ ਫੁਰਨੇ ਬਹੁਤ ਜ਼ਿਆਦਾ ਵੱਧ ਜਾਂਦੇ। ਜਿੰਨੇ ਸਾਡੇ ਮਨ ਦੇ ਫੁਰਨੇ ਹੋਣਗੇ, ਓਨੇ ਹੀ ਅਸੀਂ ਦੁੱਖ ਤੇ ਤਕਲੀਫਾਂ ਦੇ ਵਿੱਚ ਹੋਵਾਂਗੇ। ਸਾਡਾ ਮਨ ਸੰਸਾਰ ਦੀ ਹਰ ਇੱਕ ਮਹਿੰਗੀ ਤੋਂ ਮਹਿੰਗੀ ਚੀਜ਼ ਲੈ ਕੇ ਵੀ ਇਹ ਟਿਕੇਗਾ ਨਹੀਂ, ਕਿਉਂਕਿ ਮਹਾਰਾਜ ਤਾਂ ਆਪਾਂ ਨੂੰ ਸਮਝਾਉਂਦੇ ਆ ਕਿ ਸੰਸਾਰ ਦੇ ਵਿੱਚ ਸੰਸਾਰ ਦੀਆਂ ਵਸਤੂਆਂ ਦੇ ਨਾਲ ਤੁਹਾਡਾ ਮਨ ਨਾ ਸੁਖੀ ਹੋਣਾ ਨਾ ਟਿਕਣਾ। ਮਨ ਨੂੰ ਟਿਕਾਉਣ ਵਾਸਤੇ ਗੁਰੂ ਦੀ ਸ਼ਰਨ ਦੇ ਵਿੱਚ ਜਾਣਾ ਪੈਣਾ। ਹੁਣ ਆਪਾਂ ਵਿਚਾਰ ਕਰੀਏ ਕਿ ਅਸੀਂ ਆਪਣੇ ਸਰੀਰ ਦਾ ਰੱਖਿਆ ਚੱਕਰ ਕਿਵੇਂ ਬਣਾਈਏ ਤਾਂ ਜੋ ਸਾਨੂੰ ਨੈਗੇਟਿਵਿਟੀ ਨਾ ਆ ਕੇ ਘੇਰੇ, ਅਸੀਂ ਰੋਗਾਂ ਤੋਂ ਦੂਰ ਰਹੀਏ, ਸਾਡਾ ਮਨ ਵੀ ਅੰਦਰੋਂ ਸ਼ਾਂਤੀ ਨੂੰ ਮਹਿਸੂਸ ਕਰੇ। ਗੁਰੂ ਸਾਹਿਬ ਜੀ ਆਪਾਂ ਨੂੰ ਸਾਰੇ ਹੀ ਵਹਿਮਾਂ ਭਰਮਾਂ ਦੇ ਵਿੱਚੋਂ ਕੱਢਦੇ ਹੋਏ ਇਹ ਸਮਝਾਉਂਦੇ ਆ, ਕਹਿੰਦੇ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੋ ਗਿਰਦ ਹਮਾਰੇ। ਬਸ ਅਸੀਂ ਉਸ ਸ਼ਬਦ ਤੱਕ ਪਹੁੰਚਣਾ ਹੈ, ਆਪਣੇ ਧਿਆਨ ਨੂੰ ਉਹ ਸ਼ਬਦ ਦੇ ਵਿੱਚ ਲਗਾਉਣਾ ਆ। ਜਦੋਂ ਹੀ ਆਪਾਂ ਆਪਣੇ ਧਿਆਨ ਨੂੰ ਉਹ ਸ਼ਬਦ ਦੇ ਵਿੱਚ ਲਗਾਵਾਂਗੇ ਤਾਂ ਸਾਡੇ ਸਰੀਰ ਦਾ ਜੋ ਰੱਖਿਆ ਚੱਕਰ ਹੈ ਉਹ ਬਣ ਜਾਵੇਗਾ। ਫਿਰ ਹੁੰਦਾ ਨਾ ਸਾਡੇ ਮਨ ਦੇ ਵਿੱਚ ਵਿਚਾਰ ਆਉਂਦੀ ਆ ਕਿ ਕਿਸੇ ਦੇ ਵੇਖਣ ਦੇ ਨਾਲ ਸਾਨੂੰ ਬੁਰੀ ਨਜ਼ਰ ਲੱਗ ਗਈ। ਬੁਰੀਆਂ ਨਜ਼ਰਾਂ ਲੱਗ ਸਕਦੀਆਂ ਜੇ ਸਾਡੇ ਸਰੀਰ ਦਾ ਰੱਖਿਆ ਚੱਕਰ, ਮਨ ਦਾ ਰੱਖਿਆ ਚੱਕਰ ਨਹੀਂ ਬਣਿਆ। ਪਰ ਜੇ ਕਿਸੇ ਅਭਿਆਸੀ ਨੇ ਉਸ ਸ਼ਬਦ ਦਾ ਧਿਆਨ ਧਰ ਲਿਆ, ਉਸ ਸ਼ਬਦ ਨੂੰ ਸੁਣ ਲਿਆ, ਤਾਂ ਰੱਖਿਆ ਚੱਕਰ ਆਪਣੇ ਆਪ ਬਣ ਜਾਵੇਗਾ ਤੇ ਆਉਣ ਵਾਲੀਆਂ ਨੈਗੇਟਿਵਿਟੀਆਂ, ਬੁਰੀ ਨਜ਼ਰਾਂ ਜਾਂ ਹੋਰ ਵੀ ਦੁੱਖ ਤਕਲੀਫਾਂ, ਉਤਰਾਅ ਚੜ੍ਹਾਅ ਇਸ ਮਨ ਨੂੰ ਪ੍ਰਭਾਵਿਤ ਨਹੀਂ ਕਰ ਸਕਦੀਆਂ, ਕਿਉਂਕਿ ਮਨ ਕਿੱਥੇ ਜਾ ਕੇ ਜੁੜ ਗਿਆ? ਅਕਾਲ ਪੁਰਖ ਜੀ ਦੇ ਨਾਮ ਦੇ ਨਾਲ ਜਾ ਕੇ ਜੁੜ ਗਿਆ। ਜਾਪ ਰਸਨਾ ਤੋਂ ਚੱਲਿਆ, ਸਿਮਰਨ ਕਰਦਿਆਂ ਕਰਦਿਆਂ ਸੁਰਤ ਸਾਡੀ ਅੰਤਰਗਤ ਹੁੰਦੀ ਆ। ਜਦੋਂ ਸੁਰਤ ਅੰਤਰਗਤ ਹੁੰਦੀ ਆ, ਫਿਰ ਰੋਮ ਰੋਮ ਸਿਮਰਨ ਚੱਲ ਪੈਂਦਾ ਤੇ ਨਾਲ ਹੀ ਸਾਡੇ ਤਨ ਤੇ ਮਨ ਦਾ ਰੱਖਿਆ ਚੱਕਰ ਬਣ ਜਾਂਦਾ। ਜੇ ਕੋਈ ਜੀਵ ਹਰ ਸਮੇਂ ਮਾਲਕ ਦੀ ਯਾਦ ਦੇ ਵਿੱਚ ਰਹਿੰਦਾ ਆ, ਸਿਮਰਨ ਕਰਦਾ ਆ, ਰੋਮ ਰੋਮ ਸਿਮਰਨ ਕਰਦਾ ਆ, ਉਹਨੂੰ ਅੰਦਰੋਂ ਅਨਹਦ ਸ਼ਬਦ ਨਾਮ ਸੁਣਾਈ ਦਿੰਦਾ ਆ, ਨਾਦ ਸੁਣਾਈ ਦਿੰਦਾ ਆ। ਤੇ ਜੋ ਵੀ ਜੀਵ ਇਸ ਰੱਖਿਆ ਚੱਕਰ ਦੇ ਅੰਦਰ ਆਵੇਗਾ, ਹੋਰ ਜੀਵ, ਤਾਂ ਉਸ ਨੂੰ ਵੀ ਅੰਦਰੋਂ ਸ਼ਾਂਤੀ ਮਿਲੇਗੀ, ਉਸ ਦੇ ਵਿਚਾਰ ਬਿਲਕੁਲ ਸਟਾਪ ਹੋ ਜਾਣਗੇ। ਜਦੋਂ ਅੰਦਰੋਂ ਅਨਹਦ ਸ਼ਬਦ ਸੁਣਾਈ ਦਿੰਦੇ ਆ, ਫਿਰ ਤਾਂ ਮਨ ਦਾ ਰੱਖਿਆ ਚੱਕਰ ਬਣਿਆ ਰਹਿੰਦਾ। ਪਰ ਜਦ ਤੱਕ ਸਾਨੂੰ ਅੰਦਰੋਂ ਕੋਈ ਸ਼ਬਦ ਸੁਣਾਈ ਨਹੀਂ ਦਿੰਦਾ, ਉਦੋਂ ਤੱਕ ਅਸੀਂ ਆਪਣੀ ਰਸਨਾ ਦੇ ਉੱਤੇ ਜਾਪ ਚਲਾਉਣਾ। ਜਾਪ ਵੀ ਇੱਦਾਂ ਚਲਾਉਣਾ ਆ ਕਿ ਇੱਕ ਤਾਂ ਆਪਾਂ ਬੈਠ ਕੇ ਜਾਪ ਕਰਨਾ, ਬਾਕੀ ਤੁਰਦੇ ਫਿਰਦੇ ਜ਼ਰੂਰ ਕਰਨਾ। ਫਿਰ ਕੀ ਹੁੰਦਾ ਕਿ ਜਦੋਂ ਆਪਾਂ ਤੁਰਦੇ ਫਿਰਦੇ ਵੀ ਹਾਂ ਤਾਂ ਸਾਨੂੰ ਤੁਰਦੇ ਫਿਰਦੇ ਕੋਈ ਵੀ ਵਿਚਾਰ ਨਹੀਂ ਆਉਂਦਾ। ਉਦੋਂ ਕੀ ਹੁੰਦਾ ਕਿ ਸਿਰਫ ਆਪਾਂ ਦੇਖਦੇ ਹੀ ਹਾਂ ਪਰ ਬੋਲਦੇ ਨਹੀਂ, ਕਿਉਂਕਿ ਸੰਸਾਰ ਦੇ ਵਿੱਚ ਸਾਡੇ ਕਈ ਕੰਮ ਤਾਂ ਇੱਦਾਂ ਦੇ ਹੁੰਦੇ ਆ ਕਿ ਜਿੱਥੇ ਸਾਨੂੰ ਬੋਲਣ ਦੀ ਬਿਲਕੁਲ ਵੀ ਲੋੜ ਨਹੀਂ ਹੁੰਦੀ, ਸਿਰਫ ਵੇਖਣਾ ਹੀ ਹੁੰਦਾ। ਪਰ ਕਈ ਵਾਰ ਜਦੋਂ ਆਪਾਂ ਅਭਿਆਸ ਨਹੀਂ ਕਰਦੇ, ਗਿਆਨ ਨਹੀਂ ਆਉਂਦਾ, ਉਦੋਂ ਤੱਕ ਅਸੀਂ ਕੀ ਕਰਦੇ ਹਾਂ ਕਿ ਨਿੱਕੀਆਂ ਨਿੱਕੀਆਂ ਉਲਝਣਾਂ ਦੇ ਵਿੱਚ ਪੈ ਜਾਂਦੇ ਹਾਂ। ਜਿੱਥੇ ਸਾਨੂੰ ਬੋਲਣ ਦੀ ਲੋੜ ਨਹੀਂ ਸੀ, ਉੱਥੇ ਵੀ ਆਪਾਂ ਬਹੁਤ ਬੋਲਦੇ ਹਾਂ ਤੇ ਮਨ ਕਿੱਥੇ ਚਲਾ ਜਾਂਦਾ? ਅਗਨ ਦੇ ਵਿੱਚ ਚਲਾ ਜਾਂਦਾ। ਪਰ ਨਾਮ ਅਭਿਆਸੀ ਕੀ ਕਰੇਗਾ ਕਿ ਰਸਨਾ ਤੇ ਤਾਂ ਜਾਪ ਚੱਲਦਾ ਹੈ ਜਾਂ ਅੰਦਰੋਂ ਸ਼ਬਦ ਸੁਣਾਈ ਦਿੰਦੇ ਨੇ, ਤੇ ਮਨ ਸਿਰਫ ਵੇਖੇਗਾ ਪਰ ਬੋਲੇਗਾ ਨਹੀਂ। ਉਹਨੂੰ ਪਤਾ ਹੈ ਕਿ ਜੇ ਉਹ ਬੋਲ ਪਿਆ ਤਾਂ ਅਗਨ ਦੇ ਵਿੱਚ ਜਾ ਡਿੱਗਣਾ। ਤੇ ਸੱਚ ਜਾਣਿਓ, ਅਗਨ ਕਿਹਨੂੰ ਪਸੰਦ ਆ? ਕੋਈ ਵੀ ਜੀਵ ਅਗਨ ਦੇ ਵਿੱਚ ਡਿੱਗਣਾ ਨਹੀਂ ਚਾਹੁੰਦਾ। ਕੋਈ ਵੀ, ਚਾਹੇ ਜੀਵ ਆ, ਜੰਤੂ ਆ, ਕੋਈ ਵੀ ਅਗਨ ਦੇ ਵਿੱਚ ਨਹੀਂ ਡਿੱਗਣਾ ਚਾਹੁੰਦਾ। ਤੇ ਅਸੀਂ ਵੀ ਆਪਣੇ ਗੁਰੂ ਦੀ ਸ਼ਰਨ ਦੇ ਵਿੱਚ ਜਾ ਕੇ gurbani ਨੂੰ ਪੜ੍ਹ ਕੇ, ਵਿਚਾਰ ਕੇ ਇਸ ਅਗਨ ਤੋਂ, ਸੜਨ ਤੋਂ ਬਚਣਾ ਆ। ਆਪਾਂ ਇਹ ਤਰੀਕਾ ਸਿੱਖ ਲੈਣਾ ਆ ਕਿ ਸਾਨੂੰ ਵੀ ਇਹ ਅਗਨ ਪੋਹ ਨਾ ਸਕੇ, ਸਾੜ ਨਾ ਸਕੇ। ਇਸ ਪੌਣ ਦੇ ਵਿੱਚ ਮਿਲ ਕੇ ਜੀਵ ਨੂੰ ਵਿਚਾਰ ਆਉਂਦੇ ਆ, ਤੇ ਵਿਚਾਰਾਂ ਦੇ ਵਿੱਚ ਕਈ ਵਾਰ ਅਸੀਂ ਜੋ ਬਚਨ ਵੀ ਕਰਦੇ ਆ, ਉਹ ਅਗਨ ਵਾਲੇ ਬਚਨ ਹੁੰਦੇ ਆ। ਇਸ ਕਰਕੇ ਮਹਾਰਾਜ ਸਮਝਾਉਂਦੇ ਆ ਕਿ ਜਦੋਂ ਤੁਸੀਂ ਇਸ ਪੌਣ ਦੇ ਵਿੱਚ ਮਿਲ ਜਾਣਾ ਤਾਂ ਅਗਨ ਵਾਲੇ ਬਚਨ ਨਹੀਂ ਕਰਨੇ। ਵੈਸੇ ਮਾਲਕ ਇੰਨੀ ਕਿਰਪਾ ਕਰਦੇ ਆ ਕਿ ਜਦੋਂ ਆਪਾਂ ਨਾਮ ਜਪਦੇ ਆ ਨਾ, ਫਿਰ ਮਨ ਜਾਗਣਾ ਸ਼ੁਰੂ ਹੋ ਜਾਂਦਾ, ਇੱਕ ਗਿਆਨ ਆਉਣਾ ਸ਼ੁਰੂ ਹੋ ਜਾਂਦਾ, ਤੇ ਉਸ ਗਿਆਨ ਨੂੰ ਅੱਗੇ ਲੈ ਕੇ ਚੱਲਦੇ ਆ ਤਾਂ ਸਾਡੇ ਰਸਨਾ ਦੇ ਵਿੱਚੋਂ ਜੋ ਵੀ ਬਚਨ ਨਿਕਲਦਾ ਆ, ਉਹ ਅੰਮ੍ਰਿਤਮਈ ਬਚਨ ਹੁੰਦਾ ਆ, ਉਹ ਦੂਸਰੇ ਬੰਦੇ ਨੂੰ ਸੁੱਖ ਦਿੰਦਾ। ਸਾਰੀ ਉਮਰ ਜੇ ਅਸੀਂ ਬਚਨ ਗਲਤ ਕਰੀ ਗਏ, ਕਿਹੋ ਜਿਹੇ ਬਚਨ ਜਿੱਥੇ ਸਾਡਾ ਵੀ ਨੁਕਸਾਨ ਹੁੰਦਾ ਤੇ ਅਗਲੇ ਦਾ ਵੀ ਨੁਕਸਾਨ ਹੁੰਦਾ, ਮਹਾਰਾਜ ਕਹਿੰਦੇ ਇਸ ਦੀ ਅੱਗੇ ਜਾ ਕੇ ਸਜ਼ਾ ਮਿਲਦੀ ਆ।
ਆਪਣਾ ਦਿਨ ਦੇ ਸਮੇਂ ਤੁਸੀਂ ਸਿਮਰਨ ਕਰੋ, ਉੱਠਦੇ ਬੈਠਦੇ ਸਿਮਰਨ ਕਰੋ। ਜਿਵੇਂ ਰਸਨਾ ਤੇ ਸਿਮਰਨ ਚੱਲਦਾ ਹੈ, ਮਨ ਉਸ ਜਾਪ ਨੂੰ ਸੁਣਦਾ ਹੈ, ਧੁਨ ਦੇ ਵਿੱਚ ਮਿਲਦਾ ਹੈ, ਤਾਂ ਰੱਖਿਆ ਚੱਕਰ ਆਪਣੇ ਆਪ ਹੀ ਸਾਡੇ ਤਨ ਤੇ ਮਨ ਦਾ ਬਣ ਜਾਂਦਾ। ਉਸ ਤੋਂ ਬਾਅਦ ਅਨਹਦ ਸ਼ਬਦ ਨੇ, ਜਦੋਂ ਆਪਾਂ ਅਨਹਦ ਸ਼ਬਦਾਂ ਦੇ ਵਿੱਚ ਧਿਆਨ ਲਗਾਉਂਦੇ ਹਾਂ, ਹਰ ਸਮੇਂ ਧਿਆਨ ਰੱਖਦੇ ਹਾਂ, ਤਾਂ ਰੱਖਿਆ ਚੱਕਰ ਬਣਿਆ ਰਹਿੰਦਾ ਹੈ। ਇਸੇ ਰੱਖਿਆ ਚੱਕਰ ਦੇ ਵਿੱਚ ਮਨ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ।